ਲਓ ਵੀ ਗੱਲ ਕਹਿਣ ਲੱਗਿਆ ਭਰਾਵੋ, ਜਿਹੜੇ ਹੜ੍ਹ ਪੀੜਤ ਲੋਕ ਆ ਨਾ ਫਿਰੋਜ਼ਪੁਰ ਦੇ, ਉਹ ਵਿਚਾਰੇ ਭੁੱਖੇ ਤਿਹਾਏ ਬੈਠੇ ਆ, ਜਿਹੜੇ ਛੱਤਾਂ 'ਤੇ ਚੜ੍ਹੇ ਬੈਠੇ ਆ, ਤਾਹਾਂ ਝਾਕਦੇ ਆ ਕੋਈ ਜਹਾਜ਼ ਲੈ ਕੇ ਆਊਗਾ ਸਾਡੀ ਖਾਤਰ ਕੋਈ ਬਿਸਕੁਟ ਵਗੈਰਾ ਜਾਂ ਕੋਈ ਰੋਟੀ ਪਾਣੀ, ਪਾਣੀ ਵੀ ਪੀਣ ਨੂੰ ਹੈ ਨਹੀਂ। ਉਹ ਬੜੀ ਦੁੱਖ ਦੀ ਗੱਲ ਹੈ ਕਿ ਆਪਾਂ ਸਾਰੇ ਉਹਨਾਂ ਦੇ ਕੰਮ ਅੱਗੇ। ਆਪਾਂ ਜਿਹੜੇ ਬਠਿੰਡੇ ਮਾਨਸਾ ਵਾਲੇ ਆ ਨਾ, ਬਹੁਤ ਉੱਚੇ ਥਾਂ 'ਤੇ ਬੈਠੇ ਆ, ਜਿੰਨੇ ਵੀ ਇੱਧਰਲੇ ਹਰਿਆਣੇ ਦੇ ਨਾਲ ਲੱਗਦੇ ਆ ਜ਼ਿਲ੍ਹੇ, ਤੇ ਆਪਣਾ ਹੱਕ ਬਣਦਾ ਕਿ ਆਪਾਂ ਭੱਜ ਦੌੜ ਕੇ ਉਹਨਾਂ ਕੋਲੇ ਪਹੁੰਚੀਏ ਤੇ ਇਹ ਦੁੱਖ ਦੀ ਘੜੀ ਦੇ ਵਿੱਚ ਕੰਮ ਆਪਾਂ ਉਹਨਾਂ ਦੇ ਆਈਏ। ਇਹ ਚਾਰ ਕੁ ਲਾਈਨਾਂ ਲਿਖੀਆਂ ਮੈਂ ਬੜੇ ਦੁੱਖ ਨਾਲ, ਤਾਂ ਕਿ ਉਹਨਾਂ ਤੱਕਰ ਆਪਾਂ, ਮੈਨੂੰ ਹਮਦਰਦੀ ਆ ਉਹਨਾਂ ਤੇ ਵੀ ਵਿਚਾਰੇ, ਆਪਾਂ ਨੂੰ ਸਾਰਿਆਂ ਨੂੰ ਆ ਵੈਸੇ ਤੇ, ਪਰ ਥੋੜ੍ਹਾ ਜਿਹਾ ਨਾ ਆਪਾਂ ਨੂੰ ਚਾਹੀਦਾ ਵੀ ਉਹਨਾਂ ਤੱਕ ਪਹੁੰਚਾਈਏ ਸਮਾਨ ਜਿੰਨਾ ਵੀ ਹੈਗਾ ਇਕੱਠਾ ਹੁੰਦਾ ਆਪਾਂ ਤੋਂ। ਪਿੰਡਾਂ ਦੇ ਵਿੱਚੋਂ ਆਪਾਂ ਸਮਾਨ ਇਕੱਠਾ ਕਰੀ ਜਾਂਦੇ ਹਾਂ। ਸਾਡੇ ਪਿੰਡ ਵੀ ਕਰਦੇ ਫਿਰਦੇ ਆ ਇਕੱਠਾ, ਤੁਹਾਨੂੰ ਪਤਾ ਹੀ ਆ ਪਿੰਡ ਸਾਡਾ ਜੈ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਇਹ ਹੈਗੀ ਆ ਬਾਦਲ ਲੰਮੀ ਰੋਡ 'ਤੇ ਪਿੰਡ ਆ ਸਾਡਾ। ਅਸੀਂ ਵੀ ਇਕੱਠੇ ਕਰੀ ਜਾਂਦੇ ਹਾਂ, ਸਾਰੇ ਇਕੱਠੇ ਕਰੋ ਭਾਈ, ਉੱਥੇ ਆਪਾਂ ਲੈ ਕੇ ਚੱਲੀਏ ਸਮਾਨ। ਤੇ ਉਹ ਵਿਚਾਰੇ ਆਪਦਾ ਬੈਠ ਕੇ ਖਾ ਤਾਂ ਲੈਣ, ਘਰ ਤਾਂ ਉਹਨਾਂ ਦੇ ਉੱਜੜ ਗਏ, ਜ਼ਮੀਨਾਂ ਉੱਜੜ ਗਈਆਂ, ਢਹਿ ਗਏ ਘਰ, ਤੇ ਡੰਗਰ ਵੱਛਾ ਪਤਾ ਨਹੀਂ ਵਿਚਾਰਿਆਂ ਦਾ ਕਿੱਧਰ ਗਿਆ, ਜਿਹੜਾ ਬਹੁਤ ਵੱਡਾ ਸਰਮਾਇਆ ਹੁੰਦਾ ਆਪਣਾ। ਰੀਝਾਂ ਨਾਲ ਪਾਲੀਆਂ ਗਾਈਆਂ ਮੱਝਾਂ ਪਤਾ ਨਹੀਂ ਕਿੱਧਰ ਗਈਆਂ। ਉਹਨਾਂ ਨੇ ਕੀ ਵੇਖਣਾ ਸੀ ਵਿਚਾਰਿਆਂ ਨੇ, ਰੱਸੇ ਲਾਹ ਕੇ ਤਾਂ ਕੋਠਿਆਂ 'ਤੇ ਚੜ੍ਹ ਗਏ। ਉਹਨਾਂ ਦੀ ਗੱਲ ਕਰਨ ਲੱਗਿਆ। ਵਿੱਚ ਪੰਜਾਬ ਦੇ ਡੁੱਬ ਗਏ ਲੋਕੀ, ਘਰਾਂ 'ਚ ਵੜ ਗਿਆ ਪਾਣੀ। ਵਿੱਚ ਪੰਜਾਬ ਦੇ ਡੁੱਬ ਗਏ ਲੋਕੀ, ਪਾਣੀ ਘਰਾਂ 'ਚ ਆਇਆ। ਉਹਨਾਂ ਦਾ ਕਸੂਰ ਕੋਈ ਨਾ, ਰੱਬ ਨੇ ਕਹਿਰ ਵਰਸਾਇਆ। ਉਹਨਾਂ ਦਾ ਕਸੂਰ ਕੋਈ ਨਾ, ਰੱਬ ਨੇ ਕਹਿਰ ਵਰਸਾਇਆ। ਜਦੋਂ ਕਿਸੇ ਤੇ ਵਕਤ ਹੈ ਪੈਂਦਾ, ਸਿਆਣੇ ਲੋਕ ਕੰਮ ਆਉਂਦੇ। ਪਾਗਲ ਲੋਕ ਤਾਂ ਘਰਾਂ 'ਚ ਬੈਠੇ ਜਾਣ ਕੇ ਠੋਲੇ ਲਾਉਂਦੇ। ਪਾਗਲ ਲੋਕ ਤਾਂ ਘਰਾਂ 'ਚ ਬੈਠੇ ਜਾਣ ਕੇ ਠੋਲੇ ਸੁਣਾਉਂਦੇ। ਆਪਣਾ ਬਣਦਾ ਹੱਕ ਮਿੱਤਰੋ, ਆਪਾਂ ਉਹਨਾਂ ਕੋਲੇ ਜਾਈਏ। ਭੁੱਖੇ ਪਿਆਸੇ ਬੈਠੇ ਜਿਹੜੇ, ਉਹਨਾਂ ਦੇ ਕੰਮ ਆਈਏ। ਭੁੱਖੇ ਪਿਆਸੇ ਬੈਠੇ ਜਿਹੜੇ, ਉਹਨਾਂ ਦੇ ਕੰਮ ਆਈਏ। ਛੱਤਾਂ ਉੱਪਰ ਬੈਠੇ ਜਿਹੜੇ ਚਾਰ ਚੁਫੇਰੇ ਪਾਣੀ, ਉਹਨਾਂ ਦੀ ਤਾਂ ਲੱਗਦਾ ਹੈ ਜਿਵੇਂ ਹੋ ਗਈ ਖਤਮ ਕਹਾਣੀ। ਉਹਨਾਂ ਦਾ ਤਾਂ ਲੱਗਦਾ ਹੈ ਜਿਵੇਂ ਹੋ ਗਈ ਖਤਮ ਕਹਾਣੀ।
ਖਤਮ ਕਹਾਣੀ ਹੋਣ ਨੀ ਦੇਣੀ ਆਪਾਂ ਹਜੇ ਜਿਉਂਦੇ। ਸਿਆਣੇ ਬੰਦੇ ਵਕਤ ਪਏ ਤੋਂ ਕੰਮ ਹੈ ਕਹਿੰਦੇ ਆਉਂਦੇ। ਵਕਤ ਕਿਸੇ ਤੇ ਕਦੋਂ ਵੀ ਪੈ ਜੇ, ਕਹਿੰਦੇ ਲੋਕ ਸਿਆਣੇ। ਛੱਤਾਂ ਤੇ ਜੋ ਭੁੱਖੇ ਬੈਠੇ, ਸਤਿਗੁਰ ਸਭ ਦੀਆਂ ਜਾਣੇ। ਛੱਤਾਂ ਤੇ ਜੋ ਭੁੱਖੇ ਬੈਠੇ, ਸਤਿਗੁਰ ਸਭ ਦੀਆਂ ਜਾਣੇ। ਲੰਗਰ ਪਾਣੀ ਭੁੱਖਿਆਂ ਨੂੰ ਆਪਾਂ ਤਾਂ ਸਾਰੇ ਪਹੁੰਚਾਓ। ਸਿਆਸੀ ਬੰਦਿਓ ਸ਼ਰਮ ਕਰੋ ਨਾ, ਸਿਆਸੀ ਰੋਟੀਆਂ ਪਕਾਓ। ਸਿਆਸੀ ਬੰਦਿਓ ਸ਼ਰਮ ਕਰੋ ਨਾ, ਸਿਆਸੀ ਰੋਟੀਆਂ ਪਕਾਓ। ਰੋਟੀ ਪਾਣੀ ਮੰਜਾ ਬਿਸਤਰਾ ਉਹਨਾਂ ਕੋਲ ਪਹੁੰਚਾਓ। ਭੁੱਖਿਆਂ ਨੂੰ ਤਾਂ ਵੋਟਾਂ ਨੀ ਚਾਹੁੰਦੀਆਂ, ਪੇਟ 'ਚ ਰੋਟੀ ਪਾਓ। ਭੁੱਖਿਆਂ ਨੇ ਕੀ ਵੋਟਾਂ ਕਰਨੀਆਂ, ਪੇਟ 'ਚ ਰੋਟੀ ਪਾਓ। ਇਕੱਠੇ ਹੋ ਕੇ ਸਾਰੇ ਆਪਾਂ ਉਹਨਾਂ ਦੀ ਮਦਦ ਕਰਨੀ। ਇਕੱਠੇ ਹੋ ਕੇ ਸਾਰੇ ਆਪਾਂ ਉਹਨਾਂ ਦੀ ਮਦਦ ਕਰਨੀ। ਅਨਪੜ੍ਹ ਆਖੇ ਜੈ ਸਿੰਘ ਵਾਲਾ, ਲੱਗ ਜੋ ਗੁਰਾਂ ਦੇ ਚਰਨੀਂ। ਦੁਖੀਆਂ ਨੂੰ ਆਪਾਂ ਦੇਈਏ ਭਾਈ ਦਾਲ ਤੇ ਰੋਟੀ ਪਾਣੀ। ਭੁੱਖਿਆਂ ਨੂੰ ਆਪਾਂ ਦੇ ਦਈਏ ਭਾਈ ਪਾਣੀ ਦਾਲ ਤੇ ਰੋਟੀ। ਉਹਨਾਂ ਦੀ ਆਪਾਂ ਸਾਰ ਲੈ ਲਈਏ ਜਿਹਦੀ ਕਿਸਮਤ ਖੋਟੀ। ਉਹਨਾਂ ਦੀ ਆਪਾਂ ਸਾਰ ਲੈ ਲਈਏ ਜਿਹਦੀ ਕਿਸਮਤ ਖੋਟੀ। ਧੰਨਵਾਦ ਬਈ। ਆਪਾਂ ਸਾਰੇ ਜਾਣੇ ਚੱਲੀਏ ਉੱਥੇ, ਵਿਚਾਰਿਆਂ ਦੀ ਕਿਸਮਤ ਖੋਟੀ ਹੋ ਗਈ ਤੇ ਆਪਾਂ ਖਰੀ ਕਰਨੀ ਹੈ। ਆਪਾਂ ਰਲ ਮਿਲ ਕੇ ਉਹਨਾਂ ਦਾ ਸਹਾਰਾ ਬਣੀਏ। ਉਹਨਾਂ ਡੰਗਰ ਵੱਛਾ ਜਿਹੜਾ ਦਰਿਆਵਾਂ ਤਰਦਾ ਫਿਰਦਾ, ਨਹਿਰਾਂ 'ਚ, ਉਹ ਇਹ ਨਾ ਹੋਵੇ ਵੀ ਘਰੇ ਆਪਾਂ ਬੰਨ੍ਹ ਲਈਏ ਤੇ ਅੰਦਰ ਲੁਕੋ ਲਈਏ। ਨਹੀਂ ਬਈ, ਉਹਨਾਂ ਦਾ ਸਰਮਾਇਆ ਵਾਪਸ ਕਰਾਂਗੇ ਤੇ ਬਾਕੀ ਆਪਾਂ ਖਾਣ ਪੀਣ ਦਾ ਜੋ ਸਮਾਨ ਹੈ ਉਹਨਾਂ ਤੱਕ ਪਹੁੰਚਾਈਏ। ਤੇ ਸਾਰੇ ਜਾਣੇ ਜੁੜੋ ਤੇ ਵਿਖਾ ਦਿਓ ਕਿ ਭਾਰਤ ਨੂੰ, ਜਿਹਨੂੰ ਕਹਿੰਦੇ ਆ ਵੀ ਪੰਜਾਬੀ ਜੇ ਸਿੱਖ ਹੈ 2% ਹੈ, ਇਹ 2% ਹੀ ਦੱਸ ਦੇਣ, ਬਾਹਰਲੇ ਮੁਲਕਾਂ ਨੂੰ ਵੀ ਦੱਸ ਦੇਣ ਤੇ ਸਾਡੇ ਸੈਂਟਰ ਨੂੰ ਵੀ ਦੱਸ ਦੇਣ ਵੀ 2% ਕੀ ਕਰਦੇ ਆ। ਉੱਜੜੇ ਹੋਏ ਨੂੰ ਅਸੀਂ ਵਸਾਉਣ ਵਾਲੇ ਹਾਂ। ਧੰਨਵਾਦ।